ਹੈਲੋ ਪੇਰੈਂਟਸ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ autism ਦੇ ਬਾਰੇ। autism ਹੁੰਦਾ ਕੀ ਹੈ? autism ਇੱਕ ਡਿਵੈਲਪਮੈਂਟ ਡਿਸਆਰਡਰ ਹੈ, ਜੋ ਕਿ ਇਹ ਇੱਕ ਬਿਮਾਰੀ ਨਹੀਂ ਹੈ, ਇਹ ਇੱਕ ਡਿਸਆਰਡਰ ਹੈ ਜੋ ਕਿ ਬੱਚਿਆਂ ਨੂੰ ਸੋਸ਼ਲ ਇੰਟਰੈਕਟ ਹੋਣ ਦੇ ਵਿੱਚ ਪ੍ਰੋਬਲਮ ਕਰਦਾ ਹੈ। ਜਿਵੇਂ ਕਿ ਬੱਚੇ ਜਿਹੜੇ ਹੁੰਦੇ ਆ, ਕਿਸੇ ਦੇ ਨਾਲ ਵੀ ਸੋਸ਼ਲ ਇੰਟਰੈਕਟ ਨਹੀਂ ਹੋ ਪਾਉਂਦੇ, ਮੰਮੀ ਪਾਪਾ ਕਿਸੇ ਦੇ ਨਾਲ ਵੀ ਜਿਹੜਾ ਹੈ ਸੋਸ਼ਲ ਇੰਟਰੈਕਟ ਨਹੀਂ ਹੋ ਪਾਉਂਦੇ। ਅਗਰ ਅਸੀਂ ਬੇਸਿਕਲੀ ਗੱਲ ਕਰੀਏ ਇਸ ਦੇ ਲੱਛਣਾਂ ਦੀ, ਤਾਂ ਸਾਨੂੰ ਇਸ ਦੇ ਵਿੱਚ ਕੁਝ ਇਹ ਲੱਛਣ ਦੇਖਣ ਨੂੰ ਮਿਲਦੇ ਹਨ। ਜਿਵੇਂ ਕਿ ਇਹ ਜਿਹੜੇ ਬੱਚੇ ਹੁੰਦੇ ਨੇ, ਇਹ ਦੂਸਰੇ ਬੱਚਿਆਂ ਤੋਂ ਥੋੜ੍ਹਾ ਅਲੱਗ ਹੁੰਦੇ ਨੇ। ਜਿਵੇਂ ਕਈ ਬੱਚੇ ਜਿਹੜੇ ਹੁੰਦੇ ਨੇ, ਉਹ ਬਹੁਤ ਜ਼ਿਆਦਾ ਹੈਂਡ ਫਲੈਪਿੰਗ ਕਰਦੇ ਨੇ, ਕਈ ਬੱਚੇ ਬਹੁਤ ਜ਼ਿਆਦਾ ਹਾਈਪਰ ਹੁੰਦੇ ਨੇ, ਕਈ ਬੱਚੇ ਬਹੁਤ ਜ਼ਿਆਦਾ ਜੰਪ ਕਰਦੇ ਨੇ, ਕੰਟੀਨਿਊਸਲੀ ਹੀ ਜੰਪ ਕਰਦੇ ਰਹਿੰਦੇ ਨੇ। ਕਈ ਬੱਚੇ ਜਿਹੜਾ ਹੁੰਦੇ ਨੇ, ਗੋਲ ਗੋਲ ਘੁੰਮਦੇ ਨੇ, ਕਿਸੇ ਵੀ ਚੀਜ਼ ਨੂੰ ਜਾਂ ਗੋਲ ਗੋਲ ਘੁੰਮਦਾ ਦਿਖ ਰਿਹਾ ਤਾਂ ਉਸ ਚੀਜ਼ ਵੱਲ ਕੰਟੀਨਿਊਸਲੀ ਦੇਖੀ ਜਾਣਗੇ ਜਾਂ ਖੁਦ ਗੋਲ ਗੋਲ ਘੁੰਮੀ ਜਾਣਗੇ। ਕਈ ਬੱਚੇ ਜਿਹੜਾ ਹੁੰਦੇ ਨੇ, ਕਿਸੇ ਵੀ ਚੀਜ਼ ਨੂੰ ਮੂੰਹ ਦੇ ਵਿੱਚ ਪਾ ਲੈਂਦੇ ਨੇ। ਕੋਈ ਵੀ ਚੀਜ਼ ਅਗਰ ਉਹਨਾਂ ਦੇ ਲਾਗੇ ਪਈ ਹੋਊਗੀ ਤਾਂ ਉਸ ਚੀਜ਼ ਨੂੰ ਆਪਣੇ ਮੂੰਹ ਦੇ ਵਿੱਚ ਪਾ ਲੈਂਦੇ ਨੇ, ਦੇਖਦੇ ਵੀ ਨਹੀਂ ਨੇ ਕਿ ਇਹ ਕੀ ਚੀਜ਼ ਹੈ, ਮੂੰਹ ਦੇ ਵਿੱਚ ਪਾਉਣ ਵਾਲੀ ਹੈ ਕਿ ਨਹੀਂ ਹੈ। ਕਈ ਬੱਚੇ ਜਿਹੜਾ ਹੁੰਦੇ ਆ, ਮਤਲਬ ਆਪਣੇ ਆਪ ਦੇ ਬਾਈਟ ਵੀ ਕਰਦੇ ਨੇ, ਆਪਣੇ ਆਪ ਦੇ ਤਾਂ ਕਰਦੇ ਹੀ ਨੇ, ਅਗਰ ਉਹਨਾਂ ਦੇ ਲਾਗੇ ਕੋਈ ਦੂਸਰਾ ਪਰਸਨ ਵੀ ਬੈਠਾ ਹੋਏਗਾ ਤਾਂ ਉਸ ਪਰਸਨ ਦੇ ਵੀ ਉਹ ਬਾਈਟ ਕਰ ਦਿੰਦੇ ਨੇ। ਇਹਨਾਂ ਦੇ ਵਿੱਚ ਚਿੜਚਿੜਾਪਨ ਵੀ ਬਹੁਤ ਜ਼ਿਆਦਾ ਦੇਖਣ ਨੂੰ ਮਿਲਦਾ ਹੈ। ਇਹਨਾਂ ਦੇ ਵਿੱਚ ਆਈ ਕੰਟੈਕਟ ਤਾਂ ਬਿਲਕੁਲ ਵੀ ਨਹੀਂ ਦੇਖਣ ਨੂੰ ਮਿਲਦਾ। ਇਹਨਾਂ ਦੇ ਵਿੱਚ ਕਮਿਊਨੀਕੇਸ਼ਨ ਸਕਿੱਲਸ ਵੀ ਦੇਖਣ ਨੂੰ ਬਹੁਤ ਜ਼ਿਆਦਾ ਘੱਟ ਮਿਲਦੀਆਂ ਨੇ। ਇਹ ਦੂਸਰੇ ਬੱਚਿਆਂ ਦੇ ਨਾਲ ਖੇਡਣ ਦੇ ਵਿੱਚ ਵੀ ਇੰਟਰਸਟ ਨਹੀਂ ਦਿੰਦੇ ਹਨ। ਇਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ ਕਿ ਅਸੀਂ ਆਪਣੇ ਦੋਸਤ ਬਣਾਈਏ, ਆਪਣੇ ਫਰੈਂਡਸ ਬਣਾਈਏ, ਉਹਨਾਂ ਦੇ ਨਾਲ ਖੇਡੀਏ, ਉਹਨਾਂ ਦੇ ਨਾਲ ਇੱਥੇ ਜਾਈਏ, ਉੱਥੇ ਜਾਈਏ। ਇਹਨਾਂ ਨੂੰ ਉਸ ਚੀਜ਼ ਦੇ ਨਾਲ ਕੋਈ ਵੀ ਇੰਟਰਸਟ ਇਸ ਚੀਜ਼ ਦੇ ਵਿੱਚ ਨਹੀਂ ਦਿੰਦੇ, ਆਪਣੇ ਆਪ ਦੇ ਵਿੱਚ ਹੀ ਇਹ ਮਸਤ ਰਹਿੰਦੇ ਨੇ। ਕਈ ਬੱਚੇ ਇੱਦਾਂ ਦੇ ਹੁੰਦੇ ਨੇ ਕਿ ਬਹੁਤ ਜ਼ਿਆਦਾ ਇਹ ਲਾਈਟ ਨੂੰ ਦੇਖਦੇ ਨੇ, ਅਗਰ ਕੋਈ ਵੀ ਲਾਈਟ ਉਹਨਾਂ ਦੇ ਸਾਹਮਣੇ ਹੋਏਗੀ ਤਾਂ ਉਸ ਵੱਲ ਕੰਟੀਨਿਊਸਲੀ ਦੇਖੀ ਜਾਣਗੇ। ਇਸ ਦਾ ਅਸੀਂ ਕਾਰਨ ਜਾਣਦੇ ਹਾਂ, ਜ਼ਿਆਦਾਤਰ ਬੱਚਿਆਂ ਨੂੰ screening ਦਿਖਾਉਣਾ। ਅੱਜ ਕੱਲ੍ਹ ਪੇਰੈਂਟਸ ਕੀ ਕਰਦੇ ਆ ਕਿ ਬਹੁਤ ਜ਼ਿਆਦਾ ਬੱਚਿਆਂ ਨੂੰ screening ਦਿਖਾਉਣਾ ਸ਼ੁਰੂ ਕਰ ਦਿੰਦੇ ਨੇ। ਛੋਟੀ ਉਮਰ ਦੇ ਵਿੱਚ ਹੀ ਬਹੁਤ ਜ਼ਿਆਦਾ screening ਦਿਖਾਉਂਦੇ ਆ, ਜਿਵੇਂ ਕਿ TV ਹੋ ਗਿਆ, ਲੈਪਟੋਪ ਹੋ ਗਿਆ, ਮੋਬਾਈਲ ਫੋਨ ਹੋ ਗਿਆ। ਜ਼ਿਆਦਾਤਰ ਪੇਰੈਂਟਸ ਕੀ ਕਰਦੇ ਨੇ ਕਿ ਬੱਚਿਆਂ ਨੂੰ ਫੋਨ ਦੇ ਦਿੰਦੇ ਨੇ ਅਤੇ ਖੁਦ ਕੰਮ ਕਰਨ ਲੱਗ ਜਾਂਦੇ ਨੇ ਕਿ ਬੇਟਾ ਤੁਸੀਂ ਫੋਨ ਦੇਖੋ, ਮੰਮਾ ਇਹ ਕੰਮ ਕਰ ਰਹੇ ਨੇ, ਬੇਟਾ ਤੁਸੀਂ ਫੋਨ ਦੇਖੋ, ਪਾਪਾ ਇਹ ਕੰਮ ਕਰ ਰਹੇ ਹਨ, ਠੀਕ ਹੈ ਨਾ? ਅਤੇ ਇਹ ਜਿਹੜੀ ਚੀਜ਼ ਆ, ਬੱਚਿਆਂ 'ਤੇ ਬਹੁਤ ਜ਼ਿਆਦਾ ਇਫੈਕਟ ਪਾਉਂਦੀ ਹੈ। ਦੂਸਰੀ ਚੀਜ਼ ਆ ਜਾਂਦੀ ਹੈ ਪੇਰੈਂਟਸ ਦਾ ਵਰਕਿੰਗ ਹੋਣਾ। ਤੀਸਰੀ ਚੀਜ਼ ਆ ਜਾਂਦੀ ਹੈ ਆਬਜੈਕਟ ਓਰੀਐਂਟਡ। ਅਗਰ ਅਸੀਂ ਗੱਲ ਕਰੀਏ ਇਸ ਦੇ ਵਿੱਚ ਇੰਪਰੂਵਮੈਂਟ ਕਿਵੇਂ ਲਿਆ ਸਕਦੇ ਹਾਂ, ਤਾਂ ਅਸੀਂ ਇਸ ਦੇ ਵਿੱਚ ਇੰਪਰੂਵਮੈਂਟ ਲਿਆ ਸਕਦੇ ਹਾਂ ਥੈਰੇਪੀ ਦੇ ਨਾਲ, ਜਿਵੇਂ ਕਿ ABA therapy ਹੋ ਗਈ, CBT ਹੋ ਗਈ, OT ਹੋ ਗਈ। ਇਸ ਦੇ ਨਾਲ ਅਸੀਂ ਜਿਹੜਾ ਇਹ ਬੱਚੇ ਦੇ ਵਿੱਚ ਇੰਪਰੂਵਮੈਂਟ ਲਿਆ ਸਕਦੇ ਹਾਂ।
ਇਸ ਦੇ ਵਿੱਚ ਤੁਸੀਂ ਜਿਹੜਾ ਹੈ, ਕਈ ਪੇਰੈਂਟਸ ਦਾ ਇਹ ਕੁਐਸਚਨ ਹੁੰਦਾ ਹੈ ਕਿ ਜੇ ਅਸੀਂ ਤਾਂ ਆਪਣੇ ਬੱਚੇ ਨੂੰ ਮੈਡੀਸਿਨ ਦੇ ਰਹੇ ਹਾਂ ਤਾਂ ਸਾਡਾ ਬੱਚਾ ਤਾਂ ਮੈਡੀਸਿਨ ਦੇ ਨਾਲ ਠੀਕ ਹੋ ਜਾਏਗਾ, ਲੇਕਿਨ ਇਹ ਜਿਹੜੀ ਚੀਜ਼ ਆ ਇਹ ਮੈਡੀਸਿਨ ਦੇ ਨਾਲ ਕਦੇ ਵੀ ਠੀਕ ਨਹੀਂ ਹੋ ਸਕਦੀ। ਅਗਰ ਬੱਚੇ ਨੂੰ ਆਪਾਂ ਮੈਡੀਸਿਨ ਦਿੰਦੇ ਹਾਂ ਤਾਂ ਉਹ ਜਿਹੜੀ ਮੈਡੀਸਿਨ ਆ ਬੱਚੇ 'ਤੇ ਬਹੁਤ ਜ਼ਿਆਦਾ ਹੀ ਗਲਤ ਇਫੈਕਟ ਪਾਉਂਦੀ ਹੈ, ਬੱਚੇ ਦੇ ਬ੍ਰੇਨ 'ਤੇ ਇਫੈਕਟ ਪੈਂਦਾ ਹੈ। ਅਗਰ ਬੱਚਾ ਜ਼ਿਆਦਾਤਰ ਮੈਡੀਸਿਨ ਖਾਂਦਾ ਹੈ ਤਾਂ ਉਹਦੇ ਨਾਲ ਬੱਚਾ ਜਿਹੜਾ ਹੈ ਆਪਣਾ ਮਾਊਥ ਜਿਹੜਾ ਹੈ ਓਪਨ ਰੱਖਦਾ ਹੈ, ਕਈ ਵਾਰ ਤਾਂ ਉਹ ਅਚਾਨਕ ਹੀ ਬਾਈਟ ਕਰ ਦਿੰਦਾ ਹੈ। ਅਗਰ ਅਸੀਂ ਗੱਲ ਕਰੀਏ ਤਾਂ ਇਸ ਦੇ ਵਿੱਚ ਇੰਪਰੂਵਮੈਂਟ ਹੋ ਸਕਦੀ ਹੈ ਤਾਂ ਉਹ ਸਿਰਫ ਥੈਰੇਪੀ ਦੇ ਨਾਲ ਹੋ ਸਕਦੀ ਹੈ। ਅਗਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਬੱਚੇ ਦੇ ਵਿੱਚ ਕੁਝ ਵੀ ਇੱਦਾਂ ਦੇ ਸਿੰਪਟਮ ਤੁਹਾਨੂੰ ਦਿਖ ਰਹੇ ਨੇ ਤਾਂ ਤੁਸੀਂ ਆਪਣੇ ਕਿਸੇ ਵੀ ਨਜ਼ਦੀਕੀ ਥੈਰੇਪੀ ਸੈਂਟਰ ਜਾ ਕੇ ਵਿਜ਼ਿਟ ਕਰ ਸਕਦੇ ਹੋ, ਉਹਨਾਂ ਦੇ ਨਾਲ ਕੰਸਲਟ ਕਰ ਸਕਦੇ ਹੋ ਅਤੇ ਥੈਰੇਪਿਸਟ ਤੋਂ ਕੋਈ ਵੀ ਚੀਜ਼ ਲੁਕਾਇਓ ਨਾ ਪਲੀਜ਼, ਕਿਉਂਕਿ ਅਗਰ ਤੁਸੀਂ ਕੋਈ ਵੀ ਚੀਜ਼ ਥੈਰੇਪਿਸਟ ਤੋਂ ਲੁਕਾਉਂਦੇ ਹੋ ਤਾਂ ਉਹ ਚੀਜ਼ ਤੁਹਾਡੇ ਬੱਚੇ ਲਈ ਹੀ ਗਲਤ ਹੋਵੇਗੀ। ਤਾਂ ਤੁਸੀਂ ਪਲੀਜ਼ ਅਗਰ ਥੈਰੇਪੀ ਸੈਂਟਰ ਵਿਜ਼ਿਟ ਕਰਦੇ ਹੋ ਤਾਂ ਉਹਨਾਂ ਦੇ ਨਾਲ ਹਰ ਇੱਕ ਗੱਲ, ਹਰ ਇੱਕ ਪ੍ਰੋਬਲਮ ਸ਼ੇਅਰ ਕਰੋ ਕਿ ਸਾਡੇ ਬੱਚੇ ਦੇ ਵਿੱਚ ਸਾਨੂੰ ਇਹ ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ। Thank you.